ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਕੱਲ ਆਪਾਂ ਨਾ ਨਰਸਰੀ ਤੇ ਨਾ ਬੂਟੇ ਖਰੀਦ ਕੇ ਲੈ ਕੇ ਆਏ ਤੇ ਤੇ ਬੂਟੇ ਆਪਾਂ ਨੇ ਨਾ ਲਾਉਣੇ ਆ ਘਰ ਦੇ ਵਿੱਚ, ਤੇ ਸਾਡੀ ਬਗੀਚੀ ਨਾ ਪਈ ਆ ਬੂਟਿਆਂ ਤੋਂ ਬਿਨਾਂ ਪਈ ਆ ਸੁੰਨੀ ਸੁੰਨੀ ਜੀ।
ਕੱਢ ਇਹਨੂੰ ਬਾਹਰ।
ਚਲੋ ਜੀ, ਹੁਣ ਆਪਾਂ ਬੂਟੇ ਲਾਉਣੇ ਸ਼ੁਰੂ ਕਰਦੇ ਆ। ਤੇ ਆਪਾਂ ਨੇ ਹੁਣ ਥੈਲਿਆਂ ਦੇ ਵਿੱਚ ਬੂਟੇ ਕੱਢ ਲਏ ਨੇ। ਤੇ ਸਾਡੀ ਬਗੀਚੀ ਬਾਰੇ ਬਹੁਤ ਜ਼ਿਆਦਾ ਕਮੈਂਟ ਆਉਂਦੇ ਮੇਰੀਆਂ ਭੈਣਾਂ ਦੇ, ਕਹਿੰਦੀ ਦੀਦੀ ਤੁਹਾਡੀ ਬਗੀਚੀ ਬਹੁਤ ਸੋਹਣੀ ਆ। ਦੇਖੋ ਜੀ, ਬਸ ਟਾਈਮ ਹੀ ਨਹੀਂ ਲੱਗਦਾ ਹੈਗਾ ਬਗੀਚੀ ਨੂੰ, ਤਾਂ ਆਪਾਂ ਨੇ ਹੋਰ ਹੋਰ ਵੀ ਬਹੁਤ ਸੋਹਣੀ ਬਣਾਉਣੀ ਆ।
ਖੜ ਜਾ ਇੱਕ ਮਿੰਟ, ਸਿੱਧੇ ਹੀ ਬਣਾ ਲੈਣ ਦੇ ਪਹਿਲਾਂ।
ਉਹਦੇ ਵਾਸਤੇ ਨਾ ਬਸ ਹੁਣ ਆਪਾਂ ਨੇ ਸਪੈਸ਼ਲ ਕੱਲ ਬੂਟਿਆਂ ਦੀ ਕਰੀ ਆ ਸ਼ਾਪਿੰਗ। ਦੇਖੋ ਜੀ, ਇਹ ਹੈਗੇ ਨੇ ਬੂਟੇ ਤੇ ਇਹਨਾਂ ਨੂੰ ਬਹੁਤ ਵੱਡਾ ਨਾ ਫੁੱਲ ਖਿੜੂਗਾ ਤੇ ਲਾਈਨ ਦੇ ਵਿੱਚ ਆਪਾਂ ਨੇ ਲਾ ਦੇਣੇ ਆ।
ਰੁਕ ਜਾ।
ਦੇਖੋ ਜੀ, ਆਪਾਂ ਨੂੰ ਨਾ ਜਿਵੇਂ ਤੁਹਾਡੇ ਘਰ ਦੇ ਵਿੱਚ ਨਾ ਕੱਚੀ ਜਗ੍ਹਾ ਹੈਗੀ ਆ ਨਾ, ਕੋਈ ਫਰੂਟਾਂ ਦੇ ਨਾ ਇਸ ਤਰ੍ਹਾਂ ਸਬਜ਼ੀਆਂ ਦੇ ਬੂਟੇ ਜ਼ਰੂਰ ਲਾਇਆ ਕਰੋ, ਨਾਲੇ ਤਾਂ ਆਪਣਾ ਦਿਲ ਲੱਗਿਆ ਰਹਿੰਦਾ ਹੈ, ਨਾਲੇ ਹਰੇਵਾਈ ਵੀ ਬਹੁਤ ਵਧੀਆ ਲੱਗਦੀ ਆ। ਚਲੋ ਵੀ ਹੁਣ ਲਾਉਣੇ ਸ਼ੁਰੂ ਕਰੋ। ਐਂ ਕਰੋ, ਮੇਰੀ ਗੱਲ ਸੁਣੋ ਪਹਿਲਾਂ ਹੈ ਛੋਟੂ, ਇੱਥੋਂ ਬੂਟੇ ਸਟਾਰਟ ਕਰ, ਇੱਥੋਂ ਬੂਟੇ ਸਟਾਰਟ ਕਰਦੇ ਨਾ ਪਰਲੇ ਪਾਸੇ ਨੂੰ ਲਾਉਣੇ ਆ।
ਹੂੰ। ਕੋਈ ਨਹੀਂ, ਕੋਈ ਨਹੀਂ, ਆ ਹੁਣ ਕੱਢ ਲੈ ਇੱਥੇ ਗਾਹ ਕੱਢ ਲੈ, ਆ ਗਾਹ ਕੱਢ ਲੈ ਹੁਣ ਆ ਉਰੇ ਮੈਂ
ਆਹ ਟੋਆ ਕੱਢ ਲੈ। ਤਰੀਕਾ ਜਿਹੜਾ ਵੀ ਆਪਾਂ ਨੇ ਬੂਟਾ ਲਾਉਣਾ ਨਾ, ਇਹਨਾਂ ਨੂੰ ਤਰੀਕੇ ਨਾਲ ਲਾਓ, ਆਏ ਨਹੀਂ ਹੈਗਾ।
ਉੱਥੇ ਉੱਥੇ ਮੈਂ ਬੂਟਾ ਰੱਖਦਾ। ਨਹੀਂ ਤਾਂ ਬਲਕਿ ਤੂੰ ਇੱਥੇ ਲਾ ਗੱਬੇ ਜੇ ਉਰੇ ਲਾ।
ਫਿਰ ਸਾਰਾ ਹੀ ਗੱਬੇ ਲਾਉਣਾ ਪੈਣਾ।
ਜਾਂ ਤਾਂ ਦਾਰੂ ਪੀ ਪੀ ਕੇ ਵਧਾਇਆ ਪਿਆ ਏ, ਢਿੱਡ ਨਹੀਂ ਵਧਾਇਆ ਪਿਆ ਦਾਰੂ ਪੀ ਪੀ ਕੇ।
ਕੋਈ ਚੱਲੀ ਜਾਣ ਦੇ, ਚੱਲੀ ਜਾਣ ਦੇ।
ਇਹ ਦਾਰੂ ਬੰਦ ਕਰੋ ਇਹਦੀ। ਨਾ ਨਾ, ਮੇਰੀ ਤੁਸੀਂ ਐਂ ਦੱਸੋ ਪਹਿਲਾਂ ਮੈਨੂੰ ਗੱਲ ਵੀ ਤੁਸੀਂ ਬੂਟੇ ਆਹ ਲਾਈਨ ਚ ਨੂੰ ਲਾਉਣੇ ਆ ਕਿ ਥੋੜੇ ਜਿਹਾ ਪਿੱਛੇ ਕਰਕੇ ਲਾਉਣੇ ਆ?
ਇਹ ਨਾ ਨਾਲ ਨਾਲ ਹੀ ਲਾ ਦਿੰਦੇ ਆ।
ਹਾਂ, ਨਾਲ ਨਾਲ ਵਧੀਆ ਲੱਗਣਗੇ।
ਇਹ ਤਾਂ ਵਿਚਾਰਾ
ਦੇਖੋ ਜੀ, ਅੱਜ ਜਦੋਂ ਅਸੀਂ ਬੂਟੇ ਖਰੀਦਣ ਗਏ ਆ ਕੱਲ ਤਾਂ ਇੰਨੀ ਜ਼ਿਆਦਾ ਧੁੱਪਾਂ ਦੀ ਨਾ, ਦੇਖੋ ਹੁਣ ਕਿਹੜੇ ਹਿਸਾਬ ਨਾਲ ਇੰਨਾ ਜ਼ਿਆਦਾ ਬੱਦਲ ਆ ਗਿਆ ਨਾ, ਹੁਣ ਮੀਂਹ ਪੈਣੇ ਸ਼ੁਰੂ ਹੋ ਗਿਆ ਏ।
ਇੱਥੇ ਯਾਰ, ਇੱਥੇ ਕਿ ਵੀ ਲਾਈ, ਉਰੇ ਲਾ ਦੀ।
ਇਹ ਬੂਟਾ ਕਾਹਦਾ ਹੈ ਵੈਸੇ?
ਨਹੀਂ ਫਿਰ ਕਟਿੰਗ ਨਹੀਂ ਹੋਣੀ ਹੈਗੀ ਆਪਣੇ ਬੂਟੇ ਦੀ।
ਇਹ ਰਾਹ ਆਉਂਦਾ ਇੱਥੇ
ਜਿਹੜੇ ਬੂਟੇ ਲਾਉਣ ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ, ਇਹਨੂੰ ਪੱਟ ਦਾਂਗੇ, ਸਿਆਲ ਵਾਲਾ ਹੀ ਹੈ।
ਤੇ ਇਹਨੂੰ ਕੱਟ ਦਿੰਦੇ ਆ।
ਜਿਹੜਾ ਤੁਸੀਂ
ਇਹ ਬੂਟੇ ਕਾਹਦੇ ਨੇ ਵੈਸੇ?
ਕੱਟਣਾ ਕਾਹਨੂੰ ਇਹ?
ਇਹ ਤਾਂ ਬਸ ਨਾ ਆਪਾਂ ਨੇ ਸਜਾਵਟ ਵਾਸਤੇ ਹੀ ਬੂਟੇ ਲਾਉਣੇ ਆ, ਫਿਰ ਇਹਨਾਂ ਦੀ ਨਾ ਬਾਅਦ ਵਿੱਚ ਤੇ ਕਟਿੰਗ ਹੋਊਗੀ ਤੇ ਤੇ ਇਹਨੂੰ ਫੁੱਲ ਵੀ ਬਹੁਤ ਸੋਹਣਾ ਲੱਗਣਗੇ।
ਕਟਿੰਗ ਹੋ ਜੀ, ਕਟਿੰਗ ਕਰਕੇ ਵਧੀਆ ਲੱਗੂ,
ਹੁਣ ਤਾਂ ਮਿਲਣ ਲੱਗ ਗਿਆ ਕਰਨ ਨੂੰ।
ਨਾਲੇ ਵਾਤਾਵਰਨ ਸਾਫ਼ ਹੋਊਗਾ।
ਇਹਦੇ ਨਾਲ ਨਾ ਬਹੁਤੀ ਮਿੱਟੀ ਨਹੀਂ ਪੱਟ ਹੁੰਦੀ ਹੈਗੀ। ਜਿੱਥੇ ਆਪਾਂ ਨੇ ਟੋਆ ਕੱਢਣਾ ਨਾ, ਬਹੁਤ ਹੀ ਸੌਖੇ ਤਰੀਕੇ ਨਾਲ ਟੋਆ ਨਿਕਲ ਜਾਂਦਾ। ਇਹ ਅਸੀਂ ਖੰਨੇ ਤੇ ਬਾਏ ਕੀਤਾ ਏ।
ਨਾ ਇਹ ਤਾਂ ਵਧੀਆ, ਇਹ ਉਨੀ ਓ ਜਗ੍ਹਾ ਕੱਢ ਲੈਣੇ, ਆਲਾ ਦਾਲਾ ਕੈੜਾ ਰਹਿੰਦਾ।
ਆਹ ਨੂੰ ਬੂਟੇ ਨੂੰ ਪੱਟ ਕੇ ਨਾ ਹੋਰ ਜਗ੍ਹਾ ਲਾ ਲਾਂਗੇ। ਤੇ ਇਹਨੂੰ ਨਾ ਜਿਹੜੇ ਆਪਾਂ ਨੇ ਤੇ ਇਹਨੂੰ ਨਾ ਇਸ ਤਰ੍ਹਾਂ ਸਿੱਧੇ ਸਿੱਧੇ ਹੀ ਲਾਓ ਬੂਟੇ, ਜਦੋਂ ਇਹਨਾਂ ਦੀ ਕਟਿੰਗ ਹੋਊਗੀ ਨਾ ਫਿਰ ਸੋਹਣੀ ਵੀ ਲੱਗੂਗੀ। ਜੀ ਇਹ ਜਿਹੜਾ ਬੂਟਾ ਸੀ ਕੱਲ ਖਰੀਦ ਕੇ ਲਿਆਂਦਾ ਨਾ, ਇਹ ਹਮੀਰੀਆ ਦਾ ਹੈਗਾ ਇਹ ਬੂਟਾ, ਤੇ ਇਹਨੂੰ ਫੁੱਲ ਬਹੁਤ ਸੋਹਣੇ ਲੱਗਦੇ ਨੇ। ਦੇਖੋ ਕਿੰਨੇ ਵਧੀਆ ਫੁੱਲ ਲੱਗਣੇ ਇਹਨੂੰ।
ਭਾਈ ਕਹਿੰਦੇ ਗੁੱਛੇ ਸਾਰ ਲੱਗਣੇ ਆ।
ਤੇ ਉੱਪਰੋਂ ਨਾ ਤੇ ਉੱਪਰੋਂ ਹੁਣ ਮੀਂਹ ਵੀ ਪੂਰਾ ਜੋਰਾਂ ਸ਼ੋਰਾਂ ਤੇ ਪੈ ਰਿਹਾ ਹੈ, ਤੇ ਸਾਨੂੰ ਸ਼ੌਕ ਹੈਗਾ ਵੀ ਮੀਂਹ ਦੇ ਵਿੱਚ ਇਹ ਬੂਟੇ ਲਾ ਦਈਏ। ਤੇ ਅਸੀਂ ਵੀ ਹੁਣ ਬਿਲਕੁਲ ਵੀ ਮੀਂਹ ਤੇ ਪਰ ਮੀਂਹ ਆ ਗਿਆ ਹੈ ਤੇ ਫਟਾਫਟ ਚੱਕੀ ਆ ਮੱਕੀ, ਤੇ ਮੀਂਹ ਵੀ ਇੱਕ ਲੱਖ ਤੇ ਆ ਗਿਆ ਹੈ, ਤੇ ਪੂਰਾ ਐਨ ਜੋਰਾਂ ਸ਼ੋਰਾਂ ਤੇ ਮੀਂਹ ਪੈ ਰਿਹਾ ਹੈ।
ਉਹ ਜ਼ਿਆਦਾ ਨਹੀਂ ਹੋਣਾ।
ਕਿੰਨਾ ਜ਼ਿਆਦਾ ਮੀਂਹ ਪੈਣ ਲੱਗ ਗਿਆ ਰੇਖਾ,
ਬਹੁਤ ਜ਼ਿਆਦਾ ਚਲੀਏ।
ਬੂਟੇ ਆਪਣੇ ਅੱਧ ਵਿਚਾਲੇ ਹੀ ਰਹਿ ਗਏ ਸਾਰੇ।
ਮੇਰੀ ਤਾਂ ਸਾਰੀ ਲੱਗੀ।
ਦੇਖੋ ਜੀ, ਆਪਾਂ ਨਾ ਬੂਟੇ ਲਾਉਣ ਲੱਗੇ ਤੇ ਬਸ ਇੱਕੇ ਬੂਟਾ ਲਾਇਆ ਤਾਂ ਇੰਨਾ ਜ਼ਬਰਦਸਤ ਮੀਂਹ ਆ ਗਿਆ ਨਾ, ਹੁਣ ਵਿੱਚੇ ਕੰਮ ਰੁਕ ਗਿਆ ਏ। ਹੁਣ ਮੀਂਹ ਹਟੇ ਤੇ ਨਾ ਬਾਅਦ ਵਿੱਚ ਤੇ ਆਪਾਂ ਹੁਣ ਬੂਟੇ ਲਾਵਾਂਗੇ। ਦੇਖੋ ਜੀ ਕਿਹੜੀ ਰਫ਼ਤਾਰ ਨਾਲ ਮੀਂਹ ਪੈਂਦਾ।
ਨਿਬੜੇ ਕੰਮ, ਫੇਰ ਮੀਂਹ ਆ ਗਿਆ, ਫੇਰ ਔਖਾ ਹੋਊਗਾ ਫਿਰ।
ਕਿੰਨਾ ਟੋਏ ਪੱਟ ਲਏ?
ਨਹੀਂ ਯਾਰ।
ਇਹ ਤਾਂ ਇੱਕ ਪੱਟਿਆ ਛੋਟੂ, ਪਹਿਲਾਂ ਉਹਨੂੰ ਲਾ ਦੇ।
ਤਿੰਨ।
ਇੱਕ ਉਹ ਹੋ ਗਿਆ, ਇੱਕ ਆ ਹੋ ਗਿਆ, ਤਿੰਨ ਹੋਏ।
ਹੈ ਬਈ, ਉਹਨੂੰ ਲਾ ਦੇ ਉਹਦਾ।
ਦੇਖੀ ਜਦ ਵੀ ਪਾਰਕ ਦੇ ਵਿੱਚ ਬੂਟੇ ਲਾਉਣ ਲਾਉਣ ਆਉਨੇ ਆ ਨਾ, ਮਗਰੇ ਮੀਂਹ ਆ ਜਾਂਦਾ ਏ।
ਲਫਾਫਾ ਖੋਲ ਉਹਦਾ, ਲਾ ਦੇ।
ਰੇਖਾ ਤਾਂ ਜਾ ਕੇ ਸੌਂ ਗਈ ਭਾਈ ਹੈ।
ਯਾਰ ਮੈਂ ਪੱਟਦਾ।
ਉਹਦਾ ਠੀਕ ਕਰਨਾ ਵਧੀਆ, ਮੂਹਰੇ ਸਗੋਂ ਵਧੀਆ ਹੈ, ਕਟਿੰਗ ਜੀ ਤਾਂ ਹੋ ਜੂਗੀ। ਨਹੀਂ, ਅਸੀਂ ਬੰਦੇ ਨਹੀਂ ਹੈਗੇ ਜਿਹੜੇ ਮੀਂਹ ਦੇ ਵਿੱਚ ਪੌਦੇ ਲਾਉਨੇ ਆ।
ਹੂੰ।
ਭਾਈ ਇੱਕ ਨਾ ਬੈੱਡ ਤੇ ਨਾ ਇੱਕ ਨਾ ਬੂਟਾ ਮਨੌਟੀਓ ਪਈ, ਮੈਂ ਕਿਹਾ ਤੂੰ ਆ ਜਾ ਵੀ ਬੂਟੇ ਲਾਈਏ। ਸਿਹਤ ਵਿੱਚ ਲਾਈ ਛੋਟੂ, ਸਿਹਤ ਵਿੱਚ। ਪਰ ਜਿਹੜਾ ਥੈਲੀ ਵਾਲਾ ਬੂਟਾ ਹੁੰਦਾ ਨਾ, ਇਹ ਸੁੱਕਦਾ ਨਹੀਂ ਹੈਗਾ। ਉਹ ਆਮ ਕਹਿ ਦਿੰਦੇ ਵੀ ਸਾਵਣ ਦੇ ਮਹੀਨੇ 'ਚ ਬੂਟੇ ਲਾਉਣੇ ਪੈਣ ਚਾਹੀਦੇ ਆ, ਇਹ ਤਾਂ ਭਾਦੋਂ ਦੇ ਵਿੱਚ ਵੀ ਦੇਖ ਲੈ ਕਿੰਨਾ ਮੌਸਮ ਠੰਡਾ ਹੋਇਆ ਪਿਆ। ਇਹਦੀ ਨਾ ਜਿਹੜੀ ਉਹ ਬਣਨੀ ਹੈ ਨਾ, ਕਟਿੰਗ ਹੋਣੀ ਹੈ ਨਾ, ਐਨ ਸੰਘਣੀ ਹੁੰਦੀ ਹੈ ਇਹ ਬੂਟੇ ਦੀ ਕਟਿੰਗ ਜਿਹੜੀ ਆਪਾਂ ਕਰਦੇ ਆ।
ਤੇ ਮਗਰੋਂ ਲਾਉਣ ਤੁਹਾਡੇ
ਤੋ ਠੀਕ ਆ ਬੂਟੇ ਦਾ,
ਪੂਰੇ। ਬਸ ਠੀਕ ਆ, ਲਾਈਨ 'ਚ ਹੀ ਰਹੂਗਾ।
ਠੀਕ ਆ, ਬਥੇਰੀ ਜਗ੍ਹਾ ਪਈ ਆ।
ਇਹਨੂੰ ਉਹ ਕਰ ਦਿੰਦਾ, ਖਿੱਚ ਦਿੰਦਾ।
ਨਾ ਉੱਪਰ ਉੱਪਰ ਵੱਢਦੇ, ਫੇਰ ਫੁੱਟ ਆਊਗਾ।
ਮੀਂਹ ਤੇਜ਼ ਹੋ ਗਿਆ ਹੁਣ ਫੇਰ।
ਪੱਟ ਪੱਟ ਕੇ ਲਫਾਫਾ ਪਾ ਦੇ ਕੋ ਪਰੇ ਗੱਬੇ ਜਾਂ ਉੱਥੇ ਇੱਕ ਹੋਰ ਲਾ ਦਈਏ।
ਇਹਨੂੰ ਜਿਹੜੀ ਆਪਣੀ ਇਹ ਬਗੀਚੀ ਹੈ ਨਾ, ਇੱਕ ਨਾ ਛੋਟੂ ਅੱਜ ਉਹ ਨਾ ਕੁਰਸੀਆਂ ਨੂੰ ਆਪਾਂ ਨੇ ਉੱਥੇ ਰੱਖਣਾ ਹੈ, ਹੈਂ ਉੱਪਰ ਤੇ ਨਾ ਫਿਰ ਜਾਨਵਰ ਬੈਠੀ ਜਾਂਦੇ ਆ।
ਹਾਂ,
ਲਿਆਈ ਅੱਜ ਚਾਰ ਪੰਜ ਬੰਦੇ ਬੁਲਾ ਕੇ ਨਾ ਉੱਥੇ ਚੱਕ ਕੇ ਰੱਖ ਦਈਏ।
ਇਹਨਾਂ ਦੇ ਉੱਤੇ ਨਾ ਉਹ ਚਾਹੀਦੀ ਹੈ ਛੱਤ ਚ।
ਛੱਤ ਦਾ ਹੁਣ ਇਹਦੇ ਪਰ ਛੱਤ ਕੀ ਪਾਈਏ? ਨਹੀਂ ਹੁਣ ਤਾਂ ਗਾਹਾਂ ਗਾਹਾਂ ਸਰਦੀਆਂ ਦਾ ਹੀ ਮੌਸਮ ਆਉਂਦਾ ਨਾ, ਹੈ ਹੁਣ ਉੱਥੇ ਰੱਖ ਲੈਂਦੇ ਗੱਬੇ, ਬੰਦਾ ਧੁੱਪ ਧੱਪ 'ਚ ਬਹਿ ਜਾਂਦਾ ਏ।
ਨਾ ਚਾਹੇ ਕੱਪੜੇ ਵੀ ਉੱਥੇ ਰੱਖ ਲਓ।
ਹਾਂ ਉੱਥੇ ਰੱਖੋ,
ਉੱਥੇ ਹੁਣ ਸਿਆਲਾਂ ਚ ਆ ਜਾ, ਮੰਜਾ ਮੰਜਾ ਲਾ ਕੇ ਪੈ ਜਾਂਦਾ
ਬੰਦਾ ਸਾਗ ਸੂਗ ਛਿੱਲ ਲੈਂਦਾ ਬਹਿ ਕੇ।
ਪੈ ਜਾਂਦਾ।
ਆਹ ਠੀਕ ਆ, ਸੈਂਟਰ 'ਚ ਲੱਗ ਗਿਆ।
ये लीजिए आपका छत्ता।
ਧੰਨਵਾਦ ਤੇਰਾ, ਮੇਰੇ ਲਈ ਇਹ ਛੱਤਾ ਲੈ ਕੇ ਆਈ ਹੈ। ਨਾ ਉਹ ਪੂਰੀ ਲਾਈਨ ਦੇ ਵਿੱਚ ਸਾਰੇ ਬੂਟੇ ਆ ਜਾਣਗੇ।
ਆ ਜਾਣਗੇ ਸਾਰੇ।
ਪਰ ਵਿੱਦਿਆ ਪੜ੍ਹਾਈ ਨਾਲੋਂ ਇਹ ਬੂਟੇ ਠੀਕ ਨੇ। ਵਿੱਦਿਆ ਪੜ੍ਹਾਈ ਦੀ ਨਾ ਕਟਿੰਗ ਵੀ ਬਹੁਤ ਜ਼ਿਆਦਾ ਔਖੀ ਹੁੰਦੀ ਹੈ। ਦੇਖੋ ਜੀ, ਮੇਰੀਆਂ ਭੈਣਾਂ ਨੂੰ ਨਾ ਸਾਡੀ ਨਾ ਪਾਰਕ ਬਹੁਤ ਸੋਹਣੀ ਲੱਗਦੀ ਆ। ਕੱਲ ਮੇਰੀਆਂ ਭੈਣਾਂ ਨੇ ਇੰਨੇ ਜ਼ਿਆਦਾ ਕਮੈਂਟ ਕਰੇ, ਕਹਿੰਦੇ ਦੀਦੀ ਤੁਹਾਡੀ ਬਗੀਚੀ ਬਹੁਤ ਸੋਹਣੀ ਆ।
ਲਿਆ ਕੇ ਇੱਥੇ ਕਲਾ ਦੇ।
ਦੇਖੋ ਜੀ, ਜਿੰਨਾ ਚਿਰ ਬੰਦਾ ਆਪ ਮਿਹਨਤ ਨਾ ਕਰੇ ਨਾ, ਮੈਨੂੰ ਤਾਂ ਨਾ ਵਿਸ਼ਵਾਸ ਨਹੀਂ ਆਉਂਦਾ ਹੈਗਾ।
ਕੀ ਮੜਾ ਮੈਂ ਛੱਡ ਦੇ, ਇੱਥੇ ਹੀ ਕਰ ਦੇਣਾ, ਛੱਡ ਦੇਣਾ ਇੱਥੇ।
ਹੁਣ ਇਹਨਾਂ ਦੇ ਗਮਲਿਆਂ ਦੇ ਵਿੱਚ ਕੱਖ ਹੋ ਜਾਂਦਾ, ਉਹ ਕੱਢਣਾ ਪੈਂਦਾ, ਫਿਰ ਪਾਣੀ ਦੇਣਾ ਪੈਂਦਾ ਏ। ਕਿਹੜਾ ਬੂਟਾ ਸੁੱਕ ਗਿਆ, ਫਿਰ ਉਹ ਪੱਟ ਕੇ ਫਿਰ ਹੋਰ ਬੂਟਾ ਲਿਆਉਣਾ ਪੈਂਦਾ ਏ, ਤਾਂ ਕਿਤੇ ਬਗੀਚੀ ਜ਼ਿਆਦਾ ਸੋਹਣੀ ਲੱਗਦੀ ਆ। ਬਗੀਚੀ ਦੇ ਵਿੱਚ ਬੂਟੇ ਨਹੀਂ ਹੋਣਗੇ ਨਾ, ਫਿਰ ਬਗੀਚੀ ਦੇਖਣ ਨੂੰ ਵੀ ਨਹੀਂ ਵਧੀਆ ਲੱਗਦੀ ਹੈਗੀ। ਦੇਖੋ ਜੀ, ਸਾਡੀ ਸਾਰੀ ਫੈਮਿਲੀ ਨੂੰ ਇੰਨਾ ਜ਼ਿਆਦਾ ਸ਼ੌਂਕ ਆ ਨਾ ਬੂਟਿਆਂ ਨਾਲ। ਦੇਖੋ, ਇਸ ਟਾਈਮ ਨਾਲੇ ਮੀਂਹ ਪੈ ਰਿਹਾ ਹੈ, ਸਾਰੀ ਫੈਮਿਲੀ ਨਾ ਬੂਟੇ ਲਾਉਣ ਲੱਗੇ ਹੋਏ ਨੇ।
ਆਹ ਵੀ ਸੁੱਕਾ।
ਨੌ।
ਪੰਦਰਾਂ ਨੇ,
ਉਹ ਸਿਰੇ ਤੱਕ ਆ ਜਾਣੇ ਆ, ਪੰਦਰਾਂ ਨੇ।
ਬਾਰਾਂ ਪੰਦਰਾਂ ਬਾਰਾਂ।
बारह है।
ਚੱਲ ਜੇ ਅਮਰੂਦ ਤੱਕ ਲੱਗ ਗਏ ਤਾਂ ਵੀ ਠੀਕ ਹੈ।
ਨਾ, ਪਰੇ ਤੱਕ ਲੱਗ ਜਾਣਾ ਮੈਂ।
ਹਾਂ,
ਆਹ ਪੱਟ ਛੋਟੂ ਪਹਿਲਾਂ ਥੋੜੇ ਸੁੱਕੀ।
ਉਰੇ ਨਾ ਥੋੜੀ ਜਿਹੀ ਮਿੱਟੀ ਕੈੜੀ ਹੈ।
ਫੁੱਲ ਕਹਿੰਦੀ ਸੀ ਵੀ ਦੀਦੀ ਤੁਸੀਂ लिया तो है ही नहीं।
ਤੁਸੀਂ ਇਹ ਫੁੱਲ ਲੈ ਲਓ। ਕਿਹੜਾ ਫੁੱਲ ਤਾਂ ਉਹ
वो इस तरह में उस उसका तरह रहेगा ऊपर वाइट।
ਉਹ ਸਰਦੀ ਸਰਦੀਆਂ ਵਿੱਚ ਲੱਗਦਾ ਹੋਣਾ ਫੇਰ ਫੁੱਲ।
नहीं, गर्मी में भी लगने लगा। सड़क पर तो इतना अच्छा लगा देखने।
ਨਹੀਂ, ਬਹੁਤ ਜ਼ਿਆਦਾ ਫੁੱਲ ਹੋਏ ਪਏ ਐ, ਪੂਰੀ ਹਰੇਵਾਈ ਤਾਂ ਬਣੀ ਪਈ ਆ। ਉਹਨਾਂ ਦੀ ਕੇਅਰ ਕਰਨੀ ਵੀ ਚਾਹੀਦੀ ਆ ਜੇ ਬੂਟੇ ਦੀ ਗਡਾਈ ਵੀ ਚਾਹੀਦੀ ਆ, ਬੂਟੇ ਦੇ ਵਿੱਚ ਖਾਦ ਵੀ ਪਾਉਣੀ ਚਾਹੀਦੀ ਹੈ ਨਾ, ਤਾਂ ਕਿਤੇ ਬੂਟਾ ਜਾ ਕੇ ਗਰੋਥ ਕਰਦਾ ਏ।
ਫੁੱਲ ਲਾਉਣ ਨਾਲ ਤਾਂ ਨਹੀਂ ਹੁੰਦੇ, ਫੁੱਲ ਦੀ ਕੇਅਰ ਵੀ ਕਰਨੀ ਪੈਂਦੀ।
ਐਂ ਤਾਂ ਹੈ ਨਹੀਂਗਾ ਵੀ ਆਪਾਂ ਨੇ ਬੂਟੇ ਲਿਆ ਕੇ ਲਾ ਲਏ ਵੀ ਫਿਰ ਉਹਨੂੰ ਪੁੱਛੋ ਹੀ ਨਾ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਹੁਣ ਜਿੰਨੀ ਕੁ ਆਪਣੀ ਪਾਰਕ ਆ ਨਾ, ਬਸ ਇੰਨੀ ਕੁ ਪਾਰਕ ਦੇ ਵਿੱਚ ਬੰਦਾ ਨਾ ਐਨ ਵਧੀਆ ਧਿਆਨ ਨਾਲ ਦੇਖ ਰੇਖ ਕਰ ਲੈਂਦਾ ਬੂਟਿਆਂ ਨਾਲ। ਬੂਟਿਆਂ ਨਾਲ ਗੱਲਾਂ ਕਰਿਆ ਕਰ ਸਵੇਰ ਵੇਲਾ ਆ ਕੇ, ਨਾਲ ਇਹਨਾਂ ਦੇ ਵਿੱਚ ਪਾਣੀ ਪੂਣੀ ਪਾਇਆ ਕਰ। ਠੀਕ ਆ?
ठीक है।
ਕੀ ਗੱਲਾਂ ਕਰਿਆ ਕਰੂੰਗੀ ਬੂਟਿਆਂ ਨਾਲ?
पानी पी लो, सुबह हो गया।
ਹਾਂ, ਖਾਣ ਵਾਸਤੇ ਮਿਲਿਆ ਹੈਗਾ।
ਪਾਣੀ।
ਸਾਰੇ ਅਮਰੂਦਾਂ ਦੇ ਵਿੱਚ ਨਾ ਐਤਕੀ ਤਾਂ ਕੀੜੇ ਹੀ ਕੀੜੇ ਚੱਲੇ ਆ। ਮੀਂਹ ਦੇ ਵਿੱਚ ਵਧੀਆ ਲੱਗਣਗੇ ਛੋਟੂ, ਇਹਨਾਂ ਨੇ ਜੜ ਫੜ ਜਾਣੀ ਛੇਤੀ ਉਹ।
ਹਾਂ, ਇਹ ਹੈਗਾ।
ਚਲੋ ਜੀ, ਆਪਾਂ ਤੁਹਾਨੂੰ ਇੱਕ ਚਿੜੀ ਚਿੜੀ ਦਾ ਨਾ ਬੱਚੇ ਨੇ ਆਲਣਾ ਦੇਖੋ ਕਿ ਕਿਹੜੇ ਤਰੀਕੇ ਨਾਲ ਪਾਇਆ ਹੋਇਆ। ਦੇਖੋ ਵੀ ਇਸ ਤਰ੍ਹਾਂ ਨਾ ਅਮਰੂਦ ਦੀ ਟਾਹਣੀ ਦੇ ਵਿੱਚ ਨਾ, ਦੇਖੋ ਇਸ ਤਰ੍ਹਾਂ ਕਰਕੇ ਨਾ ਵਿੱਚ ਦੇਖੋ ਇਹਦੇ ਨਾ ਆਂਡੇ ਦਿੱਤੇ ਹੋਏ ਨੇ। ਇਹ ਆਪਾਂ ਨੇ ਟਾਹਣੀ ਬਿਲਕੁਲ ਨਹੀਂ ਵੱਢਣੀ ਹੈਗੀ, ਇਹਨੂੰ ਇਸ ਤਰ੍ਹਾਂ ਛੱਡ ਦੇਣੀ ਆ। ਜਿਹੜੇ ਲਾਗ ਟਾਹਣੀਆਂ ਨਾ ਉਹ ਵੱਢ ਦੇ, ਆਹ ਵੱਢ ਦੇ ਤਿੰਨ ਚਾਰ ਨੀਚੇ ਸੇ ਵੱਢ ਦੇ। ਆਇਆ ਹੇਠਾਂ ਨਾ ਫਿਰ ਕਸੂਸਰਾ ਜਿਹਾ ਹੀ ਹੋ ਜਾਂਦਾ, ਸਾਰੀਆਂ ਵੱਢ ਦੇ। ਇਹ ਚਿੜੀ ਹੋ ਰਹੀ ਆ, ਮੈਂ ਕਹਿੰਦੀ ਛੋਟੀ ਜਿਹੀ ਚਿੜੀ ਹੋਣੀ ਆ ਜਿਹੜੀ ਪਤਲੀ ਜਿਹੀ ਹੁੰਦੀ ਆ।
वही है
ਕਿਹੜੀ?
जो इधर घूमते।
ਉਹ ਵੀ ਵੱਢਦੇ ਜਿਹੜੇ ਪਿੱਛੇ ਆ ਤਿੰਨ ਟਾਹਣੀਆਂ।
दीदी रहने दीजिए इसको।
ਨਹੀਂ, ਉਸਮੇਂ ਤਾਂ ਆਂਡਾ ਨਹੀਂ ਹੈਗਾ, ਇਸਮੇਂ ਹੈ। ਆ ਵੱਢਦੇ, ਤਿੰਨੇ ਵੱਢਦੇ ਆ।
तभी भी कहेगा कि घर को मेरा तो दिया।
ਨਹੀਂ, ਆਪਾਂ ਨੇ ਉਹ ਟਾਹਣੀ ਉਹ ਵੀ ਤਿੰਨੇ ਟਾਹਣੀ ਉਹ ਵੀ ਵੱਢਦੇ। ਇਹ ਦਾਤੀ ਥੋੜੀ ਜਿਹੀ ਨਾ ਤਿੱਖੀ ਘੱਟ ਹੈ।
ਵੱਢ ਦੇ ਆ ਵੀ, ਵੱਢ ਦੇ, ਵੱਢ ਦੇ।
रहने दीजिए।
ਉਹਨੂੰ ਤਾਂ ਕੁਝ ਵੀ ਨਹੀਂ ਲੱਗਿਆ ਹੋਇਆ। ਇਹ
फिर बच्चा लोग के लिए भी तो घर बनाएगा।
ਹਾਂ ਠੀਕ ਹੈ, ਕੋਈ ਹਲੇ ਤਾਂ ਮਾਂ ਦਾ ਟਾਈਮ ਲੱਗਣਾ ਬੱਚੇ ਆने ਕੇ ਲਈ। ਨਾ ਰਹਿਣ ਦੇ, ਇਹ ਕਾਹਨੂੰ ਵੱਢੀ ਜਾਂਦਾ?
ਅੱਧਾ ਵੜ ਦਵੋ।
ਔਰ ਰਹਿਣ ਦੇ, ਤੂੰ ਇੱਥੇ ਲਾ ਦੇ ਜਿੱਥੇ ਬੂਟਾ ਪਿਆ, ਇਹਨੇ ਆਲੇ ਦੁਆਲੇ ਨੂੰ ਫੈਲਰਨਾ ਹੀ ਆ, ਉਰੇ ਲਾ ਦੇ। ਹਾਂ, ਇਹ ਸਰਦੀਆਂ ਦੇ ਵਿੱਚ ਫੁੱਲ ਖਿੜ ਜਾਣਗੇ, ਇੱਥੇ ਲਾ ਦੇ ਬਸ। ਜਾਤੇ ਬਾਅਦ ਦੋ ਬੂਟੇ ਹੋਰ ਮੰਗਾਏ ਤੇ ਫਿਰ ਮੈਂ ਮਾਲੀ ਤੇ, ਮੈਨੂੰ ਪਤਾ ਤਾਂ ਨਾ ਵੀ ਇਹਨਾਂ ਦੀ ਲੰਬਾਈ ਹੈਗੀ ਜ਼ਿਆਦੇ, ਫੇਰ ਬੂਟੇ ਘਟ ਜਾਣੇ ਆ।
लाल किला।
ਵੜਤੇ ਸਾਰੇ ਆ ਵੀ ਵੜਦੇ, ਜਿਹੜਾ ਅਮਰੂਦ ਕੋਲ ਖੜਾ ਹੈ। ਇਹ ਸਰਦੀਆਂ ਦੇ ਵਿੱਚ ਫੁੱਲ ਲੱਗਣੇ ਆ, ਇਹ ਫਿਰ ਬਾਅਦ ਵਿੱਚ ਤੇ ਫੁੱਟੇ ਆਉਣਗੇ। ਚਿੜੀ ਦੇਖੀ, ਉਹ ਆ ਛੋਟੀ ਜਿਹੀ ਚਿੜੀ, ਬਾਰ-ਬਾਰ ਕੰਧ ਪਰ ਆ ਕੇ ਬਹਿੰਦੀ ਆ।
हाँ, वो देख रहा है कि मेरा घर तोड़ दिया तुमने।
ਨਾ ਨਾ, ਘਰ ਨਹੀਂ ਤੋੜਨਾ ਹੈਗਾ, ਉਹਨੇ ਤਾਂ ਵਿਚਾਰੀ ਨੇ ਇੰਨੀ ਮਿਹਨਤ ਦੇ ਨਾਲ ਘਰ ਬਣਾਇਆ ਏ।
और अभी पवन देखेगा तो तोड़ भी दे।
ਨਹੀਂ ਨਹੀਂ, ਆ ਇਹਦਾ ਅਨਾਰ ਦੇ ਵਿੱਚ ਵੀ ਪਾਇਆ ਹੋਇਆ, ਉਹ ਵੀ ਮੈਂ ਇਸ ਤਰ੍ਹਾਂ ਹੀ ਨਾ ਸੰਭਾਲ ਕੇ ਰੱਖਿਆ ਹੋਇਆ। ਦੇਖੋ ਜੀ, ਇੱਧਰ ਆਪਾਂ ਨੇ ਲਾਇਆ ਇੱਕ ਆੜੂਆਂ ਦਾ ਬੂਟਾ ਲਾਇਆ ਏ, ਇਹ ਹਲੇ ਫੁੱਟਣ ਨਹੀਂ ਲੱਗਿਆ ਹੈਗਾ, ਇਹਨੂੰ ਥੋੜੇ ਕੁ ਦਿਨ ਹੋਏ ਆ ਲਾਏ ਨੂੰ।
वो वाली फल बिक्री हो रहा था।
ਕਿਹੜਾ
इधर जो लगा हुआ था, वो क्या बोलते हैं उसको, आ- आलू बुखारा।
ਆਲੂ ਬੁਖਾਰਾ?
हाँ, बड़ा बड़ा बिक्री हो रहा,
ਨਹੀਂ, ਆਲੂ ਬੁਖਾਰਾ ਤਾਂ ਲੱਗਿਆ ਹੋਇਆ, ਉਹ ਦੇਖ ਲੱਗਿਆ ਹੋਇਆ ਸਾਹਮਣੇ।
बड़ी बड़ी बिक्री।
ਨਾ ਤੈਨੂੰ ਹੁਣ ਜ਼ਿਆਦਾ ਮੀਂਹ ਲੱਗਣ ਲੱਗ ਗਿਆ ਰੇਖਾ?
हाँ, देखिए मी आ रहा है।
ਉਹ ਛੋਟੂ ਵੀ ਤਾਂ ਵਿਚਾਰਾ ਮੀਂਹ ਦੇ ਵਿੱਚ ਬੂਟੇ ਲਾਉਣ ਲੱਗਿਆ ਹੋਇਆ ਏ।
कोई बात नहीं।
ਇਹ ਤਾਂ ਮੌਜ ਤੇ ਬੈਠੀ ਹੈ ਕੁਰਸੀ ਦੇ ਉੱਪਰ। ਚੱਲ ਛੋਟੂ, ਮੀਂਹ ਮੀਂਹ ਆ ਗਿਆ, ਹੁਣ ਰਹਿਣ ਦੇ, ਜਿਹੜੇ ਤਿੰਨ ਬੂਟੇ ਰਹਿ ਗਏ ਨਾ ਬਾਅਦ ਵਿੱਚ ਤੇ ਲਾ ਲਈ। ਹਲੇ ਤਾਂ ਹੋਰ ਵੀ ਰਹੇ ਨੇ ਬੂਟੇ ਲਾਉਣ ਵਾਸਤੇ, ਜਿਹੜੇ ਪੱਟੇ ਆ ਨਾ ਇਹ ਵੀ ਲਾਉਣੇ ਆ। ਦੇਖੋ ਜੀ, ਅੱਜ ਤਾਂ ਨਾ ਮੀਂਹ ਕੰਮ ਹੀ ਨਹੀਂ ਕਰਨ ਦਿੰਦਾ ਹੈਗਾ ਬਿਲਕੁਲ ਵੀ, ਮੀਂਹ ਨੇ ਨਾ ਬਹੁਤ ਜ਼ਿਆਦਾ ਤੰਗ ਕਰਤਾ ਏ, ਮੁੜ ਮੁੜ ਕੇ ਮੀਂਹ ਆਉਂਦਾ ਏ। ਅੱਜ ਤਾਂ ਆਪਣੀ ਦੁਪਹਿਰ ਖਿੜੀ ਵੀ ਨਹੀਂ ਖਿੜੀ ਹੈਗੀ, ਇਹ ਵੀ ਦੁਪਹਿਰ ਦੇ ਵਿੱਚ ਹੀ ਖਿੜਦੀ। ਲਗਾਤਾਰ ਨਾ ਹਟਣੇ ਦਾ ਨਾਂ ਨਹੀਂ ਲੈਂਦਾ ਹੈਗਾ, ਬਹੁਤ ਜ਼ਿਆਦਾ ਮੀਂਹ ਪੈਂਦਾ ਏ। ਦੇਖੋ ਬੱਦਲ ਵੀ ਐਨ ਪੂਰਾ ਕੜਕਦਾ ਏ ਤੇ ਹਵਾ ਤਾਂ ਵੈਸੇ ਚੱਲਦੀ ਨਹੀਂ ਹੈਗੀ, ਪਰ ਮੀਂਹ ਨਾ ਲਗਾਤਾਰ ਹੀ ਪਈ ਜਾਂਦਾ ਏ।
बाल सूख गया।
ਵਾਲ ਮੇਰੇ ਥੋੜੇ ਥੋੜੇ ਗਿੱਲੇ ਆ ਹਲੇ,
अच्छा।
ਆਹ ਹਵਾ ਨਾਲ ਸੁੱਕ ਜਾਣਗੇ। ਬਾਹਰ ਤਾਂ ਰੇਖਾ ਨਾ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਜਦ ਆਪਾਂ ਲੱਗੇ ਆ ਸਵੇਰੇ ਸਵੇਰੇ ਬੂਟੇ ਲਾਉਣ ਵੀ ਇੰਨਾ ਮੀਂਹ ਨੇ ਤੰਗ ਕਰਿਆ ਨਾ, ਇੱਕ ਬੂਟਾ ਲਾਉਣ ਲੱਗੇ ਇੰਨਾ ਜ਼ਿਆਦਾ ਮੀਂਹ ਆ ਗਿਆ, ਫੇਰ ਅੰਦਰ ਨੂੰ ਭੱਜ ਗਏ। ਅੱਧੇ ਘੰਟੇ ਮਗਰੋਂ ਫੇਰ ਬੂਟੇ ਲਾਉਣ ਦੀ ਸਲਾਹ ਬਣੀ ਵੀ ਚੱਲ ਮੌਸਮ ਠੰਡਾ, ਵੀ ਇੰਨਾ ਜ਼ਿਆਦਾ ਮੀਂਹ ਆਇਆ ਨਾ, ਫੇਰ ਛਤਰੀ ਲਿਆਓ, ਛਤਰੀ ਲਿਆ ਕੇ ਬੂਟੇ ਲਾਏ ਆ। ਬੱਲੇ ਬੱਲੇ, ਅੱਜ ਤਾਂ ਨਾ ਰੱਬ ਨੇ ਬਸ ਕਰਾਤੀ ਹੈ। ਦੇਖੋ ਜੀ, ਐਤਕੀ ਤਾਂ ਐਤਕੀ ਤਾਂ ਨਾ ਲਗਾਤਾਰ ਇਹ ਮੀਂਹ ਇੰਨੇ ਜ਼ਿਆਦਾ ਪੈਂਦੇ ਆ ਨਾ। ਬਸ ਮੇਰੇ ਤਾਂ ਹੁਣ ਵਾਲ ਬਸ ਸੁੱਕਣੇ ਵਾਲੇ ਆ, ਗੁਲਝਾਂ ਜਿਹੀਆਂ ਕੱਢ ਲੀਆਂ। ਚਲ ਉਸ ਤੇ ਮਗਰੋਂ ਅੱਧਾ ਘੰਟੇ ਮਗਰੋਂ ਫਿਰ ਮੈਂ ਸਬਜ਼ੀ ਵੀ ਬਣਾਉਣੀ ਆ ਨਾ। ਮੈਂ ਕਿਹਾ ਚੱਲ ਇੰਨੇ ਮੈਂ ਆਪਣੇ ਵਾਲ ਸੁਕਾ ਲਵਾਂ। ਹੋਰ ਤੂੰ ਕੀ ਕਰਕੇ ਆਈ ਆ ਹੁਣ?
हम भी चाय पी के आए।
ਚਾਹ ਪੀ ਕੇ ਆਈ ਆ? ਭਾਈ ਪੱਖੇ ਮੂਹਰੇ ਆਰਾਮ ਹੈ, ਬਾਹਰ ਤਾਂ ਬੁਰਾ ਹਾਲ ਹੈ।
बाहर बहुत
ਰੇਖਾ ਅੱਜ ਤਾਂ ਨਾ ਮੈਂ ਨਾ ਘੜੀ 'ਚ ਸੈੱਲ ਪਾਇਆ ਹੈ, ਜੇ ਕਿਤੇ ਸ਼ਹਿਰ ਨੂੰ ਜਾਣਾ ਹੁੰਦਾ ਤਾਂ ਨਾ ਸੈੱਲ ਬਿਨਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਤਾਂ।
खत्म हो गया था उसका।
ਹੋਰ ਕਿਤੇ ਨਾ ਬੰਦ ਕਰਕੇ ਨਹੀਂ ਰੱਖਿਆ ਹੈਗਾ, ਬਸ ਇਸ ਤਰ੍ਹਾਂ ਹੀ ਨਾ ਚੱਲੀ ਗਈ ਆ ਪਰਸ ਵਿੱਚ। ਅੱਜ ਮੈਂ ਸੈੱਲ ਪਾਤਾ, ਸੈੱਲ ਪਾ ਕੇ ਹੁਣ ਇਹ ਮੈਂ ਬੰਦ ਕਰਤੀ ਆ। ਜੇ ਕਿਤੇ ਨੂੰ ਜਾਣਾ ਹੋਊਗਾ ਨਾ ਫੇਰ ਕਿਤੇ ਫੇਰ ਚਲਾਉਂਗੀ। ਦੇਖੋ ਜੀ, ਇਹ ਘੜੀ ਬਾਰੇ ਮੈਂ ਤੁਹਾਨੂੰ ਦੱਸਦੀ ਆ। ਇਹ ਘੜੀ ਹੈਗੀ ਆ ਮੇਰੇ ਵਿਆਹ ਦੀ ਹੈ ਇਹ ਘੜੀ, ਇਹ ਹੈਗੀ ਆ ਸਨਾਟੇ ਦੀ। ਦੇਖੋ ਜੀ, ਹੋ ਗਏ ਇਹਨੂੰ ਛੱਬੀ ਕੁ ਸਾਲ ਹੋ ਗਏ ਆ, ਵਿਆਹ ਦੀ ਘੜੀ ਹੈ ਰੇਖਾ ਇਹ ਮੇਰੇ ਦੀ।
आपका लक्की है।
ਹਾਂ ਲੱਕੀ ਇਹ ਮੈਂ ਬਹੁਤ ਇਹਨੂੰ ਨਾ ਐਨ ਬਹੁਤ ਸੰਭਾਲ ਕੇ ਰੱਖਦੀ ਆ ਘੜੀ। ਦੇਖੋ ਜੀ, ਇਹ ਘੜੀ ਘੜੀ ਨਾਲ ਵੀ ਨਾ ਬਹੁਤ ਕੁਝ ਹੋਇਆ ਰੇਖਾ। ਮੈਂ ਤੈਨੂੰ ਦੱਸਾਂ, ਅੱਜ ਮੈਂ ਜ਼ਿਆਦਾ ਘੜੀ ਨੂੰ ਮੈਂ ਲਾ ਲੈਂਦੀ ਆ ਨਾ, ਮੇਰੇ ਗੱਲ ਉਹ ਯਾਦ ਆ ਜਾਂਦੀ ਆ। ਹੁਣ ਜਦ ਆਹ ਸਾਉਣ ਦਾ ਮਹੀਨਾ ਲੰਘਿਆ ਨਾ, ਪਿਛਲਾ ਸਾਉਣ ਦਾ ਮਹੀਨਾ, ਤੇ ਇਸ ਤਰ੍ਹਾਂ ਹੀ ਕੱਪੜੇ ਦੀ ਨਾ ਅਸੀਂ ਸ਼ਾਪਿੰਗ ਕਰਨੀ ਸੀ, ਹੈਂ ਸ਼ਾਪਿੰਗ ਕਰਨੀ ਸੀ। ਮੈਂ ਕਿਹਾ ਚੱਲ ਮੈਂ ਘੜੀ ਲਾ ਲਵਾਂ। ਇੱਕ ਤਾਂ ਨਾ ਰੇਖਾ, ਜਦ ਘਰ ਤੇ ਆਪਾਂ ਨੇ ਕੋਈ ਵੀ ਕਿਤੇ ਬਾਹਰ ਜਾਣਾ ਹੁੰਦਾ ਨਾ, ਇੰਨੀ ਕਾਹਲੀ ਕਰਦੇ ਆ, ਚਲੋ ਜੀ ਚਲੋ, ਛੇਤੀ ਕਰੋ ਛੇਤੀ ਕਰੋ, ਹੈਂ। ਉਹ ਕਿਤੇ ਘੜੀ ਨਾ ਕਿਤੇ ਮਾੜੀ ਮੋਟੀ ਓ ਲੱਗੀ ਹੋਈ ਰਹਿ ਗਈ, ਦੇਖ ਲੈ ਗੱਡੀ ਦੇ ਵਿੱਚ ਵੀ ਨਹੀਂ ਖੁੱਲੀ ਹੈਗੀ। ਤੇ ਭਾਈ ਜਾ ਕੇ ਜਦ ਅਸੀਂ ਸੁਭਾਸ਼ ਬਾਜ਼ਾਰ 'ਚ ਗਏ ਨਾ ਰੇਖਾ, ਬ- ਬੜੇ ਹੀ ਆ ਤੇ ਜੱਟ ਮੰਡੀ ਲੱਗੀ ਹੋਈ ਆ, ਉਹਦੀ ਦੁਕਾਨ ਦੇ ਮੂਹਰੇ ਹੀ ਹੈ ਕੱਪੜੇ ਵਾਲੀ ਦੇ। ਭਾਈ ਇੰਨਾ ਲਖਤ ਰੇਖਾ ਮੀਂਹ ਪੈਣਾ ਸ਼ੁਰੂ ਹੋ ਗਿਆ ਨਾ, ਭਾਈ ਅਸੀਂ ਦੁਕਾਨ ਦੇ ਮੂਹਰੇ ਖੜ ਗਏ ਰੇਖਾ, ਵੀ ਦਸ ਕੁ ਮਿੰਟ ਦੇਖਦੇ ਆ ਵੀ ਜੇ ਖੜ ਗਿਆ। ਚੱਲ ਭਾਈ ਖੜੇ ਹੋਏ, ਕਿਆ ਕਰਿਆ, ਮੈਂ ਪਰਸ ਪੁਰਸ ਦੇਖਣ ਲੱਗ ਗਈ। ਮੈਂ ਕਿਹਾ ਕਿਤੇ ਮੈਂ ਫੋਨ ਤਾਂ ਨਹੀਂ ਭੁੱਲੀ ਆਈ। ਉਹ ਕਿਤੇ ਨਾ ਮੇਰੀ ਬਾਂਹ ਦੇ ਵਿੱਚੋਂ ਨਾ ਐ- ਇਸ ਤਰ੍ਹਾਂ ਨਾ ਰੇਖਾ ਕੁੰਡੀ ਕਾਂਡੀ ਜਿਹਨੂੰ ਮਾੜੀ ਮੋਟੀ ਲੱਗੀ ਨਹੀਂ ਹੋਈ ਕਿਤੇ, ਉਹ ਇਸ ਤਰ੍ਹਾਂ ਖੁੱਲ ਕੇ ਨਾ ਦੁਕਾਨ ਦੇ ਮੂਹਰੇ ਨਾ ਦੋ ਪੌੜੀਆਂ ਤੀਆਂ ਹੈ, ਪੌੜੀਆਂ ਦੇ ਮੂਹਰੇ ਪਏ ਤੇ ਗਮਲੇ ਫੁੱਲਾਂ ਵਾਲੇ, ਉਹ ਕਿਤੇ ਇਹ ਘੜੀ ਖੁੱਲ ਕੇ ਨਾ ਗਮਲੇ ਦੇ ਕੋਲ ਗਿਰ ਗਈ ਐ ਪੌੜੀ ਦੇ ਕਿਨਾਰੇ 'ਚ। ਤੇ ਮੈਂ ਫੇਰ ਵੀ ਨਹੀਂ ਦੇਖਿਆ ਹੈਗਾ, ਨਿਗਾਹ ਨਹੀਂ ਮਾਰੀ ਹੈਗੀ ਵੀ ਮੇਰੀ ਘੜੀ ਹੈਗੀ ਹੈ ਜਾਂ ਨਹੀਂ ਹੈਗੀ। ਚਲੋ ਭਾਈ ਫੇਰ ਕਿਆ ਕਰਿਆ, ਉੱਥੇ ਨੂੰ ਇੰਨੀ ਦੁਨੀਆ ਲੰਘਦੀ ਆ ਨਾ, ਜਿੱਥੇ ਜੱਟ ਮੰਡੀ ਲੱਗਦੀ, ਸਭ ਬਹੁਤ ਭਾਰੀ ਮੰਡੀ ਲੱਗਦੀ ਆ ਨਾ, ਦਿਨ ਰਾਤ ਲੋਕ ਉੱਥੇ ਲੰਘੀ ਜਾਂਦੇ ਆ ਬਾਜ਼ਾਰ ਕਰਕੇ। ਚੱਲ ਉਸ ਤੇ ਮਗਰੋਂ ਫੇਰ ਅਸੀਂ ਕੱਪੜੇ ਵਾਲੇ ਦੇ ਗਏ, ਸ਼ਾਪਿੰਗ ਕਰੀ, ਫਿਰ ਸਬਜ਼ੀ ਸੁਬਜੀ ਖਰੀਦੀ, ਜੂਸ ਜਾਸ ਪੀ ਕੇ ਚਲੋ ਭਾਈ ਫੇਰ ਮੀਂਹ ਪੈਣਾ ਸ਼ੁਰੂ ਹੋ ਗਿਆ, ਫੇਰ ਭੱਜ ਨੱਠ ਕੇ ਫੇਰ ਘਰ ਆ ਗਏ।
हम्म।
ਚੱਲ ਜਾ ਮੈਂ ਜਾ ਕੇ ਦੇਖਿਆ, ਮੈਂ ਕਿਹਾ ਵੀ ਲਿਆ ਮੈਂ ਆਪਣੀ ਘੜੀ ਖੋਲ ਦੇਵਾਂ। ਦੇਖਾ ਜਦ ਮੈਂ ਮਾਰਿਆ ਆਪਣੀ ਬਾਂਹ ਕਨੀ ਹੱਥ, ਘੜੀ ਉਹ ਨਾ ਮੈਂ ਕਿਹਾ ਮਹਾਂ ਕਿਤੇ ਗੱਡੀ 'ਚ ਨਾ ਗਿਰ ਗਈ ਹੋਵੇ। ਫੇਰ ਮੈਂ ਪਰਸ ਫੋਲਿਆ, ਪਰ ਸਾਰੀ ਤੇ ਸੀਟਾਂ ਸੂਟਾਂ ਚੱਕ ਕੇ ਦੇਖ ਲਈ ਵੀ ਗੱਡੀ 'ਚ ਵੀ ਨਹੀਂ ਹੈਗੀ, ਨਾ ਪਰਸ ਵਿੱਚ ਆ, ਵੀ ਘੜੀ ਗਈ ਕਿੱਥੇ ਆ? ਕਹਿੰਦੇ ਵੀ ਉਹ ਤਾਂ ਵੀ ਬਾਜ਼ਾਰ 'ਚ ਗਿਰ ਗਈ ਹੈ। ਚੱਲ ਭਾਈ ਅਸੀਂ ਚੁੱਪ ਕਰਕੇ ਬਹਿ ਗਏ ਵੀ ਜਦ ਹੁਣ ਬਾਜ਼ਾਰ ਦੇ ਵਿੱਚ ਚੀਜ਼ ਗਿਰੀ ਹੋਈ ਤਾਂ ਮਿਲ ਨਹੀਂ ਸਕਦੀ ਹੈਗੀ।
नहीं।
ਭਾਈ ਦੂਜੇ ਦਿਨ ਅਸੀਂ ਫੇਰ ਜਾਣਾ ਰੇਖਾ ਕੱਪੜੇ ਖਰੀਦਣ, ਤਿੰਨ ਚਾਰ ਦਿਨ ਜਾਂਦੇ ਰਹੇ ਆ। ਭਾਈ ਫੇਰ ਕਿਆ ਹੋਇਆ, ਜਦ ਅਸੀਂ ਉਹ ਦੁਕਾਨ ਦੇ ਮੂਹਰੇ ਨੂੰ ਲੰਘਣ ਲੱਗੇ ਨਾ, ਟਾਈਮ ਪਤਾ ਕਿੰਨਾ ਤਾਂ, ਪੂਰੀ ਐਨ ਕੜਕਦੀ ਧੁੱਪਾਂ ਤੇ ਇੱਕ ਵੱਜ ਕੇ ਪੰਜ ਮਿੰਟ ਦਾ। ਜਦ ਅਸੀਂ ਕੋਲ ਨੂੰ ਲੰਘਣ ਲੱਗੇ, ਸਾਡੀ ਸਿੱਧੀ ਉਹ ਨਿਗਾਹ ਨਾ ਉਹ ਗਮਲਿਆਂ ਤੇ ਪਈ, ਜਿਹੜੀ ਦੁਕਾਨ ਦੇ ਮੂਹਰੇ ਅਸੀਂ ਖੜੇ ਤੇ ਕੱਪੜੇ ਵਾਲੀ ਤੇ। ਭਾਈ ਉੱਥੇ ਨਾ ਰੇਖਾ ਇਸ ਤਰ੍ਹਾਂ ਮੇਰੀ ਘੜੀ ਪਈ, ਮੈਂ ਭੱਜ ਕੇ ਜਾ ਕੇ ਆਪਣੀ ਘੜੀ ਚੱਕ ਲਈ ਹੈ। ਘੜੀ ਚੱਕੀ ਹੋਈ ਭਾਈ ਫੇਰ ਉੱਥੇ ਦੁਕਾਨ ਵਾਲਾ ਵੀ ਭਾਈ ਬੈਠਾ ਤਾ, ਤੇ ਉਹਨੂੰ ਮੈਂ ਦੱਸਿਆ, ਮੈਂ ਕਿਹਾ ਵੀਰ ਜੀ ਵੀ ਕੱਲ ਅਸੀਂ ਉਰੇ ਜਦੋਂ ਖੜੇ ਤੇ ਨਾ ਦੁਕਾਨ ਮੂਹਰੇ, ਉਹਨੇ ਵੀ ਸਾਨੂੰ ਕਿਹਾ, ਕਹਿੰਦਾ ਤੁਸੀਂ ਅੰਦਰ ਆ ਕੇ ਬਹਿ ਜਾਓ ਵੀ ਕੁਰਸੀਆਂ ਤੇ, ਵੀ ਬਾਹਰ ਕਾਹਨੂੰ ਖੜੇ ਆ। ਅਸੀਂ ਕਿਹਾ ਚੱਲ ਪੰਜ ਮਿੰਟ ਦੀ ਗੱਲ ਆ ਵੀ ਮੀਂਹ ਨੇ ਹਟ ਜਾਣਾ। ਭਾਈ ਫੇਰ ਜਦ ਉਹਨੂੰ ਮੈਂ ਦੱਸੀ ਨਾ ਸਟੋਰੀ ਵੀ ਇਸ ਤਰ੍ਹਾਂ ਸਾਡੀ ਕੱਲ ਘੜੀ ਗਿਰ ਗਈ, ਉਹ ਕਹਿੰਦਾ ਜੀ ਇਹ ਘੜੀ ਕਹਿੰਦਾ ਵੀ ਤੁਹਾਡੀ ਚੱਕੀ ਕਿਹਨੇ ਨਹੀਂ ਹੈਗੀ, ਕੋਈ ਤਾਂ ਬੰਦਾ ਚੱਕਦਾ ਹੀ।
हम्म।
ਕਹਿੰਦਾ ਉਰੇ ਤਾਂ ਵੀ ਕਿੰਨੇ ਛੋਟੇ ਛੋਟੇ ਬੱਚੇ ਵੀ ਖੇਡਦੇ ਹੁੰਦੇ ਆ, ਵੀ ਸਬਜ਼ੀ ਵਾਲੇ ਬੰਦੇ ਵੀ ਜਾਂਦੇ ਆ, ਉਹ ਕਿਤੇ ਨਾ ਪੌੜੀ ਦੇ ਨਾ ਕਿਨਾਰੇ ਇਸ ਤਰ੍ਹਾਂ ਲੱਗੀ ਹੋਈ ਰਹਿ ਗਈ ਤੇ ਕੋਲ ਪਏ ਤੇ ਫੁੱਲਾਂ ਵਾਲੇ ਗਮਲੇ, ਉਹ ਕਿਸੇ ਦੀ ਨਿਗਾਹ ਨਹੀਂ ਪਈ ਹੈਗੀ। ਭਾਈ ਫਿਰ ਅਸੀਂ ਉਹਦੇ ਨਾਲ ਬਹੁਤ ਜ਼ਿਆਦਾ ਗੱਲਾਂ ਕਰੀਆਂ। ਉਹ ਫਿਰ ਉਹਨੇ ਕਿਹਾ, ਉਹ ਕਹਿੰਦਾ ਭੈਣ ਜੀ ਜਿਹੜੀ ਹੱਕ ਦੀ ਕਮਾਈ ਹੁੰਦੀ ਹੈ ਨਾ, ਉਹ ਬੰਦੇ ਦੀ ਕਿਤੇ ਨਹੀਂ ਜਾਂਦੀ ਹੈਗੀ। ਕਹਿੰਦਾ ਵੀ ਹੱਕ ਦੀ ਕਮਾਈ ਹੁੰਦੀ ਹੈ, ਤੁਸੀਂ ਕੀ ਬਿਜ਼ਨਸ ਕਰਦੇ ਆ? ਅਸੀਂ ਕਿਹਾ ਵੀ ਅਸੀਂ ਤਾਂ ਖੇਤੀਬਾੜੀ ਦਾ ਹੀ ਕੰਮ ਕਰਦੇ ਆ। ਉਹ ਕਹਿੰਦਾ ਵੀ ਠੀਕ ਆ। ਉਹ ਕਹਿੰਦਾ ਵੀ ਦੇਖੋ ਜੇ ਤੁਸੀਂ ਹੱਕ ਦੀ ਕਮਾਈ ਕਰਕੇ ਪੈਸਾ ਲਾ ਕੇ ਘੜੀ ਖਰੀਦੀ ਤੀ ਨਾ, ਤੁਹਾਨੂੰ ਵਾਪਸ ਆ ਗਈ ਹੈ। ਦੇਖ ਲੈ ਰੇਖਾ, ਇੱਕ ਰਾਤ ਕੱਟਿਆ ਹੀ ਹੈ, ਦੇਖ ਲੈ ਕੁਛ ਵੀ ਨਹੀਂ ਹੋਇਆ, ਕਿਸੇ ਨੇ ਚੱਕੀ ਹੈਗੀ।
हम्म।
ਦੇਖ ਲੈ ਹੁਣ ਮੈਂ ਘੜੀ ਨੂੰ ਨਾ ਇੰਨਾ ਜ਼ਿਆਦਾ ਸੰਭਾਲ ਕੇ ਰੱਖਦੀ ਆ ਨਾ, ਆਪਣੀ ਜਾਨ ਨਾਲੋਂ ਵੀ ਵੱਧ ਸੰਭਾਲ ਕੇ ਰੱਖਦੀ ਆ।
किसी का ध्यान ही नहीं गया। लेकिन इसको अभी पहनेगा कि डिब्बा में रख देगा?
ਨਾ ਨਾ, ਜੇ ਮੈਂ ਕਿਤੇ ਨੂੰ ਜਾਨੀ ਆ ਤਾਂ ਮੈਂ ਜ਼ਰੂਰ ਲਾ ਕੇ ਜਾਨੀ ਆ। ਇਹ ਗੋਲਡ ਰੰਗ ਦੀ ਹੈਗੀ ਆ ਘੜੀ, ਇਹ ਜਦ ਨਾ ਸਰਾਟੇ ਦੀ ਘੜੀ ਤੀ, ਇਹ ਦੋ ਘੜੀਆਂ ਲਿਆਨੀਆਂ ਤੀਆਂ, ਵੀ ਜਦ ਖੋਈ ਨਾ ਮੇਰਾ ਦਿਲ ਟੁੱਟ ਗਿਆ। ਦੇਖ ਹੁਣ ਮੈਂ ਇਹਨੂੰ ਇੰਨਾ ਸੰਭਾਲ ਕੇ ਰੱਖਦੀ ਆ, ਅੱਜ ਇਹਦੇ ਵਿੱਚ ਮੈਂ ਸਪੈਸ਼ਲ ਸੈੱਲ ਪਵਾ ਕੇ ਲੈ ਕੇ ਆਈ ਆ, ਦੇਖ ਲੈ।
रख दीजिए शाम को।
ਹਾਂ, ਹੋਰ ਘੜੀਆਂ ਪਈਆਂ, ਉਹ ਨਹੀਂ ਮੈਂ ਇੰਨਾ ਲਾਉਂਦੀ ਹੈਗੀ, ਜਦ ਵੀ ਘੜੀ ਲਾਉਣੀ ਇਹੀ ਘੜੀ ਲਾਉਣੀ ਆ ਮੈਂ। ਚਲੋ ਜੀ, ਇਹ ਹੈਗੀ ਤੀ ਆਪਣੀ ਘੜੀ ਤੇ ਹੈਗੀ ਤੀ ਸਟੋਰੀ। ਤੇ ਹੁਣ ਆ ਵੀਡੀਓ ਆਪਣੀ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ, ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.